ਇਹ ਖਬਰ ਇੱਕ ਸਕਿੰਟ ਦੇ ਲਈ ਵੀ ਸਕਿਪ ਨਾ ਕਰਿਓ, ਕਿਉਂਕਿ ਇਹ ਕਰਮਾਂ ਦੇ ਲੇਖੇ ਜੋਖੇ ਦੇ ਨਾਲ ਸੰਬੰਧਿਤ ਹੈ। ਇਨਸਾਨ ਜੋ ਬੀਜਦਾ ਹੈ, ਉਹੀ ਵੱਢਦਾ ਹੈ। ਗੱਲ ਕਰਦੇ ਹਾਂ ਪੰਜਾਬ ਦੇ ਸਾਬਕਾ DGP ਮੁਹੰਮਦ ਮੁਸਤਫਾ ਦੀ, ਜਿਨ੍ਹਾਂ ਦਾ ਪਿਛਲੇ ਦਿਨੀ 35 ਸਾਲ ਦੀ ਉਮਰ ਦਾ ਨੌਜਵਾਨ ਪੁੱਤ ਮਾਰਿਆ ਗਿਆ। ਦੱਸ ਦਈਏ ਕਿ ਉਸ ਦੀ ਓਵਰਡੋਜ਼ ਦੇ ਨਾਲ ਮੌਤ ਹੋਈ ਹੈ। ਮੁਹੰਮਦ ਮੁਸਤਫਾ ਨੂੰ ਆਪਣੀ ਨੌਕਰੀ ਸਮੇਂ ਪੰਜ ਬਹਾਦਰੀ ਪੁਰਸਕਾਰ ਵੀ ਮਿਲੇ ਨੇ ਤੇ ਉਹ ਪੁਰਸਕਾਰ ਕਾਹਦੇ ਨੇ, ਇਸ ਦੀਆਂ ਫੋਟੋਆਂ ਵੀ ਤੁਸੀਂ ਆਪਣੀ ਸਕਰੀਨ ਉੱਤੇ ਵੇਖ ਰਹੇ ਹੋ। ਇਸ ਝੂਠੇ ਮੁਕਾਬਲੇ ਦੇ ਵਿੱਚ ਬੰਨ੍ਹ ਕੇ ਮਾਰੇ ਗਏ 19 ਸਿੱਖ ਨੌਜਵਾਨਾਂ ਦਾ ਇਲਜ਼ਾਮ ਸਿੱਧਾ ਉਸ ਵੇਲੇ ਫਿਰੋਜ਼ਪੁਰ ਵਿਖੇ ਤਾਇਨਾਤ ਰਹੇ ਇਸੇ ਐਸਐਸਪੀ ਮੁਹੰਮਦ ਮੁਸਤਫਾ ਉੱਤੇ ਲੱਗਦਾ ਰਿਹਾ ਹੈ। ਦਸੰਬਰ 1992 ਦੇ ਵਿੱਚ ਮੱਖੂ ਦੇ ਕੋਲ 20-25 ਸਿੱਖ ਨੌਜਵਾਨਾਂ ਨੂੰ ਕਤਲ ਕਰਨ ਮੌਕੇ ਤਤਕਾਲ ਐਸਐਸਪੀ ਮੁਹੰਮਦ ਮੁਸਤਫਾ ਨੇ ਦਾਅਵਾ ਕੀਤਾ ਸੀ ਕਿ ਇਹ ਖਤਰਨਾਕ ਖਾੜਕੂ ਗਹਿਗੱਚ ਮੁਕਾਬਲੇ ਦੇ ਵਿੱਚ ਮਾਰੇ ਗਏ ਨੇ। ਉਸ ਮੌਕੇ ਉਹਨਾਂ ਪਰਿਵਾਰਾਂ ਨੇ ਆਪਣੇ ਬੇਦੋਸ਼ ਪੁੱਤ ਮਾਰੇ ਜਾਣ ਉੱਤੇ ਕਿੰਨਾ ਵਿਰਲਾਪ ਕੀਤਾ ਹੋਣਾ ਹੈ, ਪਰ ਮੁਸਤਫੇ ਨੂੰ ਲੱਗਦਾ ਸੀ ਕਿ ਲੋਕਾਂ ਦੇ ਬੇਦੋਸ਼ੇ ਪੁੱਤ ਮਾਰ ਕੇ ਆਪਣੇ ਪੁੱਤ ਲਈ ਖੁਸ਼ੀਆਂ ਪੈਦਾ ਕਰਨਾ ਚੰਗਾ ਕੰਮ ਹੈ। ਪਰ ਅੱਜ ਉਹ ਵਿਰਲਾਪ ਕਰਦਾ ਹੋਇਆ ਕਹੇਗਾ ਕਿ ਮੈਂ ਤਾਂ ਕਦੇ ਕਿਸੇ ਦਾ ਬੁਰਾ ਨਹੀਂ ਕੀਤਾ, ਪਰ 19 ਮਾਵਾਂ ਦੇ ਕਲੇਜੇ ਦੀ ਧੂਹ ਰੱਬ ਤੱਕ ਜ਼ਰੂਰ ਗਈ ਸੀ। ਇੱਕ ਵਾਰੀ ਇੱਕ ਕਤਲ ਕੀਤੇ ਗਏ ਸਿੱਖ ਨੌਜਵਾਨ ਦੀ ਲਾਸ਼ ਦਾ ਵੀ ਰੌਲਾ ਪੈ ਗਿਆ ਸੀ, ਜਦੋਂ ਮੋਹਾਲੀ ਅਤੇ ਰੋਪੜ ਦੀ ਪੁਲਿਸ ਆਪਸ ਦੇ ਵਿੱਚ ਲੜਦੀ ਸੀ ਕਿ ਇਸ ਲਾਸ਼ ਦਾ ਸਾਡੇ ਇਲਾਕੇ ਨਾਲ ਕੀ ਸੰਬੰਧ ਹੈ। ਚੇਤੇ ਹੈ ਮੁਸਤਫਾ ਸਾਹਿਬ? ਕਰਨੀਆਂ ਭਰਨੀਆਂ ਇੱਥੇ ਹੀ ਨੇ ਸਭ, ਉਹ ਵੀ ਤਾਂ ਮਾਵਾਂ ਦੇ ਪੁੱਤ ਸੀ। ਕਈ ਵਾਰ ਇਨਸਾਨ ਨੂੰ ਲੱਗਦਾ ਹੈ ਕਿ ਜਦੋਂ ਪਾਵਰ ਹੁੰਦੀ ਹੈ ਕਿ ਮੈਂ ਮੈਂ ਹੀ ਹਾਂ। ਦੱਸ ਦਈਏ ਕਿ ਸਰਦਾਰ ਸਿਮਰਨਜੀਤ ਸਿੰਘ ਮਾਨ ਉਸ ਮੌਕੇ ਉੱਤੇ ਗਏ ਸਨ ਤੇ ਉਹ ਜਗ੍ਹਾ ਵੇਖੀ ਸੀ। ਉਹ ਵੀ ਐਸਐਸਪੀ ਰਹਿ ਚੁੱਕਿਆ ਸੀ। ਉਸਨੇ ਦੇਖ ਲਿਆ ਸੀ ਕਿ ਮੁਕਾਬਲਾ ਸੱਚਾ ਹੈ ਜਾਂ ਫਿਰ ਝੂਠਾ। ਤੇ ਜੇਕਰ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੈ ਤਾਂ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।